ਸਾਡੇ ਨਾਲ ਦੋਰਾਹਾ ਸ਼ਹਿਰ ਦੀ ਇੱਕ ਸ਼ਖਸੀਅਤ ਨੇ, ਜਿਨ੍ਹਾਂ ਵੱਲੋਂ ਲੋਕ ਸਭਾ ਚੋਣਾਂ ਦੇ ਲਈ ਨਾਮਜ਼ਦਗੀ ਪੱਤਰ ਭਰੇ ਗਏ ਸਨ, ਜੋ ਪੇਸ਼ੇ ਵਜੋਂ ਇੱਕ ਕਲਾਕਾਰ ਨੇ ਤੇ ਕਾਫੀ ਸੰਵੇਦਨਸ਼ੀਲ ਇਨਸਾਨ ਨੇ, ਜੋ ਪੰਜਾਬ ਨੌਜਵਾਨ ਪੀੜ੍ਹੀ ਹੈ, ਜੋ ਨਸ਼ੇ ਦੇ ਵਿੱਚ ਗਲਤਾਨ ਹੈ, ਉਸ ਨੂੰ ਲੈ ਕੇ ਇਸ ਸ਼ਖਸੀਅਤ ਵੱਲੋਂ ਕਾਫੀ ਆਪਣੇ ਦਿਲ ਦੇ ਵਿੱਚ ਦਰਦ ਹੈ। ਕਾਫੀ ਮੰਗਾਂ ਲੈ ਕੇ ਇਹਨਾਂ ਨੇ ਚੋਣ ਮੈਦਾਨ ਦੇ ਵਿੱਚ ਉਤਰੇ ਸਨ, ਪਰੰਤੂ ਇਹਨਾਂ ਦੇ ਨਾਮਜ਼ਦਗੀ ਪੱਤਰ ਚੋਣ ਕਮਿਸ਼ਨ ਵੱਲੋਂ ਰੱਦ ਕਰ ਦਿੱਤੇ ਗਏ ਨੇ। ਤੇ ਆਓ ਕਰਦੇ ਹਾਂ ਇਹਨਾਂ ਨਾਲ ਗੱਲਬਾਤ। ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ ਤੁਹਾਡਾ?
ਸਾਡਾ ਜੀ ਨਾਂ ਨਿਰਮਲ ਸਿੰਘ, ਦੋਰਾਹਾ ਸ਼ਹਿਰ ਦੇ ਰਹਿਣ ਵਾਲੇ ਆ। ਵੀ ਸਭ ਤੋਂ ਪਹਿਲਾਂ Hak Sach di Awaz, ਸਾਡੇ ਪੱਤਰਕਾਰ ਵੀਰਾਂ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਆਪਣੇ ਚੈਨਲ ਦੇ ਉੱਤੇ ਬੋਲਣ ਦਾ। ਵੀ ਅਸੀਂ ਜਿਹੜੇ ਕਾਗਜ਼ ਭਰੇ ਸੀ ਲੋਕ ਸਭਾ ਚੋਣਾਂ ਦੇ ਫਤਹਿਗੜ੍ਹ ਸਾਹਿਬ ਤੋਂ, ਵੀ ਮੇਰੇ ਕਾਗਜ਼ ਰੱਦ ਕੀਤੇ ਗਏ ਨੇ। ਹਾਂ, ਅਸੀਂ ਚੋਣ ਕਮਿਸ਼ਨ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਸਾਡੇ ਕਾਗਜ਼ ਕਿਉਂ ਰੱਦ ਕੀਤੇ ਗਏ ਨੇ। ਜੋ ਸਾਡੀਆਂ ਮੰਗਾਂ, ਜੋ ਮੈਂ ਲੋਕ ਸਭਾ ਚੋਣਾਂ ਕਿਉਂ ਲੜਿਆ ਸੀਗਾ ਵੀ ਮੈਂ ਦਿੱਲੀ ਜਾ ਕੇ ਇਹ ਆਵਾਜ਼ ਆਪਦੀ ਬੁਲੰਦ ਕਰੂੰਗਾ। ਤੇ ਉੱਥੇ ਜੋ ਅੱਜ ਸਾਡੇ ਮਾਵਾਂ ਦੇ ਪੁੱਤ ਮਰ ਰਹੇ ਨੇ ਤੇ ਭੈਣਾਂ ਦੇ ਵੀਰ ਮਰ ਰਹੇ ਨੇ, ਵੀ ਇਹਨਾਂ ਕਰਕੇ ਸਾਡੇ ਪੰਜਾਬ ਦੇ ਵਿੱਚ ਨਸਲਾਂ ਤੇ ਫਸਲਾਂ ਇਹ ਖਤਮ ਹੋ ਰਹੀਆਂ ਨੇ। ਇਹ ਜੋ ਵੀ ਗੋਲੀਆਂ, ਟੀਕੇ, ਸਮੈਕ, ਚਿੱਟਾ ਇਹਨਾਂ ਦਾ ਵਿਕ ਰਿਹਾ, ਵੀ ਇਹ ਅਸੀਂ ਬੰਦ ਕਰਾਉਣਾ ਚਾਹੁੰਦੇ ਹਾਂ ਪੰਜਾਬ ਦੇ ਅੰਦਰ। ਜੋ ਪੰਜਾਬ ਦੇ ਅੰਦਰ ਬੰਦ ਕਰਾਉਣਾ ਚਾਹੁੰਦੇ ਆ। ਜੇ ਸਾਡੇ ਪੰਜਾਬ ਦੇ ਵਿੱਚ ਅਫੀਮ, ਡੋਡੇ, ਭੁੱਕੀ ਦੇ ਠੇਕੇ ਹੁੰਦੇ ਨੇ, ਤਾਂ ਇਸੇ ਕਰਕੇ ਮੈਂ ਚੋਣ ਮੈਦਾਨ ਦੇ ਵਿੱਚ ਉਤਰਿਆ ਸੀਗਾ ਵੀ ਮੈਂ ਜਾ ਕੇ ਦਿੱਲੀ ਲੋਕ ਸਭਾ ਦੇ ਵਿੱਚ ਮੈਂ ਆਪਦੀ ਆਵਾਜ਼ ਬੁਲੰਦ ਕਰੂੰਗਾ, ਉੱਥੇ ਸਰਕਾਰਾਂ ਨੂੰ ਦੱਸੂੰਗਾ ਵੀ ਸਾਡੇ ਪੰਜਾਬ ਦੇ ਵਿੱਚ ਇਹ ਗੱਲਾਂ ਹੁੰਦੀਆਂ ਨੇ।
ਹਾਂਜੀ, ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਤੁਸੀਂ ਲੋਕ ਸਭਾ ਹਲਕਾ ਫਤਹਿਗੜ੍ਹ ਸਾਹਿਬ ਤੋਂ ਆਪਣੇ ਨਾਮਜ਼ਦਗੀ ਪੱਤਰ ਭਰੇ ਸਨ ਤੇ ਤੁਹਾਨੂੰ ਐਨਓਸੀ ਮਿਲ ਗਈ ਸੀ?
ਹਾਂਜੀ, ਐਨਓਸੀ ਮਿਲ ਗਈ ਸੀ, ਸਾਰੇ ਕਾਗਜ਼।
ਐਨਓਸੀ ਮਿਲਣ ਤੋਂ ਬਾਅਦ ਤੇ ਤੁਹਾਡੇ ਜੋ ਕਾਗਜ਼ ਸੀਗੇ ਉਹ ਰੱਦ ਕਰ ਦਿੱਤੇ ਗਏ।
ਹਾਂਜੀ।
ਤੁਸੀਂ ਜੋ ਚੋਣ ਅਧਿਕਾਰੀ ਸੀ ਉਹਨਾਂ ਤੋਂ ਕਾਰਨ ਪੁੱਛਿਆ ਕਿ ਮੇਰੇ ਤੁਸੀਂ ਕਾਗਜ਼ ਕਿਸ ਆਧਾਰ ਦੇ ਉੱਪਰ ਰੱਦ ਕੀਤੇ ਨੇ?
ਦੇਖੋ ਜੀ, ਆਪਾਂ ਨੇ ਕੋਈ ਉਹਨਾਂ ਤੋਂ ਪੁੱਛਿਆ ਨਹੀਂ ਹੈਗਾ।
ਜਦੋਂ ਮੈਂ ਜਾਂਦਾ ਸੀਗਾ, ਗਿਆ ਤਾਂ ਇੱਕ ਮੁਲਾਜ਼ਮ ਮੇਰੇ ਨਾਲ ਉਹੀ ਗੱਲ ਕਰੀ ਗਿਆ। ਰੀਡਰ ਸਾਹਿਬ, ਰੀਡਰ ਵੀ ਖੜ੍ਹਾ ਸੀਗਾ, ਰੀਡਰ ਸਾਹਿਬ ਖੜ੍ਹੇ ਸੀਗੇ।
ਅੱਛਾ।
ਉਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ ਵੀ ਅਸੀਂ ਕਾਗਜ਼ ਰੱਦ ਕਰੇ ਨੇ। ਉਹ ਮੁਲਾਜ਼ਮ ਮੈਨੂੰ DC ਸਾਹਿਬ ਤੱਕ ਨਹੀਂ ਜਾਣ ਦਿੱਤਾ। ਉਹਨੇ ਮੈਨੂੰ ਕਿਹਾ, ਕਹਿੰਦਾ ਹੁਣ ਤੂੰ 5 ਸਾਲਾਂ ਬਾਅਦ ਆਈ, ਤੇਰੇ ਕਾਗਜ਼ ਰੱਦ ਹੋ ਗਏ, ਤੇਰੀਆਂ 5 ਵੋਟਾਂ ਗਿਣਾ ਦੇ। ਮੈਂ ਤਾਂ 10 ਬੰਦਿਆਂ ਦੀਆਂ ਨਕਲਾਂ ਲਾਈਆਂ ਤੀਆਂ ਨਾਲ ਕਾਗਜ਼ਾਂ ਦੇ।
ਹੂੰ।
ਸਾਨੂੰ ਪਹਿਲਾਂ ਕਹਿ ਕੇ ਭੇਜਿਆ ਸੀ ਵੀ ਭਾਈ ਘੱਟੋ ਘੱਟ 10 ਬੰਦਿਆਂ ਦੀਆਂ ਨਕਲਾਂ ਨਾਲ ਲਾਉਣੀਆਂ ਨੇ ਕਾਗਜ਼ਾਂ ਦੇ।
ਅੱਛਾ, ਤੁਸੀਂ ਉਹ ਲਗਾ ਦਿੱਤੀਆਂ ਸੀਗੀਆਂ?
ਹਾਂ ਜੀ, 10 ਬੰਦਿਆਂ ਦੀਆਂ ਨਕਲਾਂ ਲਾਈਆਂ ਸੀ।
ਹੂੰ। ਨਹੀਂ, ਇਹ ਦੇਖੋ, ਜਦੋਂ ਤੁਸੀਂ ਚੋਣ ਨਾਮਜ਼ਦਗੀ ਪੱਤਰ ਭਰਿਆ ਆਪਦਾ, ਤੇ ਤੁਹਾਡਾ ਉਸ ਤੋਂ ਬਾਅਦ ਤੁਸੀਂ ਪ੍ਰਚਾਰ ਕਰਨਾ ਸੀਗਾ ਤੇ ਤੁਸੀਂ ਆਪਣੀਆਂ ਜੋ ਮੰਗਾਂ ਸੀਗੀਆਂ ਲੋਕਾਂ ਅੱਗੇ ਰੱਖਣੀਆਂ ਸੀਗੀਆਂ।
ਹਾਂ ਜੀ, ਹਾਂ ਜੀ।
ਇੱਕ ਜੋ ਰੀਡਰ ਹੈ ਤੁਹਾਨੂੰ ਕਿੱਦਾਂ ਰੋਕ ਸਕਦਾ ਕਿ ਤੁਹਾਨੂੰ ਤੁਸੀਂ 5 ਸਾਲ ਬਾਅਦ ਆਏ ਹੋ? ਤੁਹਾਨੂੰ ਕੋਈ ਲੱਗਦਾ ਕਿ ਕਿਸੇ ਸ਼ੱਕ ਦੇ ਆਧਾਰ ਤੇ ਜਾਂ ਕਿਸੇ ਸਾਜ਼ਿਸ਼ ਅਧੀਨ ਤੁਹਾਨੂੰ ਡਰਾ ਧਮਕਾ ਕੇ ਤੁਹਾਡੇ ਕਾਗਜ਼ ਪੱਤਰ ਜੋ ਰੱਦ ਕੀਤੇ ਗਏ ਨੇ?
ਦੇਖੋ ਜੀ, ਉਸ ਮੁਲਾਜ਼ਮ ਨੇ ਫੋਨ ਕਰਕੇ ਬੰਦਿਆਂ ਨੂੰ ਕਿਹਾ, ਕਹਿੰਦਾ ਵੀ ਤੁਹਾਡੇ ਦੋਰਾਹੇ ਪਿੰਡ ਤੋਂ ਵੀ ਮੈਂ ਪੁੱਛਿਆ ਵੀ ਆਹ ਬੰਦੇ ਨੂੰ ਜਾਣਦੇ ਹੋ? ਕਹਿੰਦੇ ਵੀ ਜਾਣਦੇ ਆ।
ਹਾਂ।
ਤਾਂ ਜਦੋਂ ਉਹਨਾਂ ਨੇ ਕਿਹਾ ਵੀ ਜਾਣਦੇ ਆ, ਤਾਂ ਮੈਨੂੰ ਕਹਿੰਦਾ ਵੀ ਤੂੰ 5 ਵੋਟਾਂ ਗਿਣਾ ਦੇ ਪੂਰੇ ਪਿੰਡ ਚੋਂ।
ਹੂੰ। ਹੂੰ। ਹੂੰ।
ਵੀ ਮੈਂ ਤਾਂ 10 ਬੰਦਿਆਂ ਦੀਆਂ ਪਹਿਲਾਂ ਹੀ ਨਕਲਾਂ ਲਾਈਆਂ ਤੀਆਂ। ਮੈਂ ਉਸ ਬੰਦਿਆਂ ਨੂੰ ਕਿਹਾ, ਮੈਂ ਕਿਹਾ ਵੀ ਮੈਂ ਪੂਰਾ ਟਰੱਕ ਭਰ ਲਿਆਉਣਾ ਬੰਦਿਆਂ ਦਾ।
ਨਹੀਂ ਜੀ, ਇਹ ਸਰਦਾਰ ਸਾਹਿਬ 5 ਵੋਟਾਂ ਦੀ ਗੱਲ ਨਹੀਂ ਹੈ, ਇਹ ਪੂਰਾ ਹਲਕਾ, ਕਿੰਨੇ ਇਹਦੇ ਚ ਪਿੰਡ ਨੇ, ਕਿੰਨੇ ਹਲਕੇ ਨੇ, ਕਿੰਨੇ ਵੋਟਰ ਨੇ।
ਹਾਂ ਜੀ, ਹਾਂ। ਹਾਂ ਜੀ, ਹਾਂ ਜੀ,
ਇੱਕ ਪਿੰਡ ਦੇ ਵਿੱਚੋਂ ਉਹ ਤੁਹਾਨੂੰ ਕਹਿਣ ਦਾ ਕੋਈ ਮਤਲਬ ਨਹੀਂ ਬਣਦਾ ਕਿ ਤੂੰ 5 ਵੋਟਾਂ ਗਿਣਾ ਦੇ, ਕਿਉਂਕਿ ਤੁਸੀਂ ਪਿੰਡ ਦੇ ਕੋਈ ਸਰਪੰਚ ਦੀਆਂ ਵੋਟਾਂ ਨਹੀਂ ਲੜ ਰਹੇ, ਤੁਸੀਂ ਹਲਕੇ ਦੇ ਵਿੱਚ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਸੀਗੇ ਤੇ ਉਸ ਵਿੱਚ ਕੋਈ ਪਿੰਡ ਨਹੀਂ ਹੁੰਦਾ, ਉਸ ਵਿੱਚ ਪੂਰੇ ਹਲਕੇ ਨੇ, ਪਿੰਡਾਂ ਦੇ ਪਿੰਡ ਨੇ।
ਹਾਂ ਜੀ, ਹਾਂ, ਹਾਂ ਜੀ, ਹਾਂ, ਹਾਂ ਜੀ, ਪਾਰਲੀਮੈਂਟ ਦੀ ਚੋਣ ਲੜ ਰਹੇ। ਹਾਂ ਜੀ, ਹਾਂ, ਹਾਂ ਜੀ, ਹਾਂ।
ਅੱਛਾ ਸਰਦਾਰ ਸਾਹਿਬ, ਤੁਸੀਂ ਦੱਸੋ ਕਿ ਕਿਹੜੀਆਂ-ਕਿਹੜੀਆਂ ਤੁਹਾਡੀਆਂ ਮੁੱਖ ਮੰਗਾਂ ਸਨ ਜਿਨ੍ਹਾਂ ਨੂੰ ਲੈ ਕੇ ਤੁਸੀਂ ਚੋਣ ਲੜਨਾ ਚਾਹੁੰਦੇ ਸੀ?
ਦੇਖੋ ਜੀ, ਮੁੱਖ ਮੰਗਾਂ ਇੱਕ ਤਾਂ ਜਿਹੜੀਆਂ ਟਰੱਕ ਯੂਨੀਅਨਾਂ ਇਹਨਾਂ ਨੇ ਬੰਦ ਕਰੀਆਂ ਤੀਆਂ, ਉਹ ਬਹਾਲ ਕਰਾਉਣੀਆਂ ਤੀਆਂ।
ਹੂੰ। ਹੂੰ।
ਜੋ ਅੱਜ ਚਲੋ ਬਾਦਲ ਸਾਹਿਬ ਚੜ੍ਹਾਈ ਕਰ ਗਏ, ਉਹਨਾਂ ਨੇ ਕਣਕ ਗਰੀਬਾਂ ਵਾਸਤੇ ਦਿੱਤੀ ਤੀ, ਇਹ ਸਰਕਾਰਾਂ ਨੇ 5 ਕਿਲੋ ਕਣਕ ਲਾਤੀ, 5 ਕਿਲੋ।
ਹੂੰ।
ਵੀ ਹੁਣ ਉਹ ਲੋਕ ਇਹੀ ਮੰਗਾਂ ਮੇਰੇ ਮੂਹਰੇ ਰੱਖੀਆਂ ਵੀ ਇਹ 5 ਕਿਲੋ ਕਣਕ ਸਾਨੂੰ ਕਿਉਂ ਦਿੱਤੀ ਜਾ ਰਹੀ ਆ।
ਹੂੰ।
ਹੈ ਜੀ, ਮੇਰੇ ਮਗਰ 70% ਵੋਟ ਤੀ, ਮੈਂ ਜਿੱਤਦਾ ਜਾ ਰਿਹਾ ਸੀ।
ਹੂੰ। ਹੂੰ।
ਲੋਕ ਤਾਂ ਕਹਿੰਦੇ ਸੀ ਬਾਹਰ ਜਾ ਕੇ ਘਰੇ ਪੈ ਜਾ, ਸਾਡੇ ਤੱਕ ਪਹੁੰਚਣ ਦੀ ਲੋੜ ਨਹੀਂ ਹੈਗੀ ਤੈਨੂੰ, ਵੀ ਤੈਨੂੰ ਅਸੀਂ ਜਿਤਾ ਦਾਂਗੇ।
ਹੂੰ। ਹੂੰ। ਤੇ ਜਿਸ ਤਰ੍ਹਾਂ ਕਿ ਪੰਜਾਬ ਜਦੋਂ ਨੌਜਵਾਨ ਹੈ ਨਸ਼ਿਆਂ ਦੇ ਵਿੱਚ ਗ੍ਰਸਤ ਹੈ, ਹਰ ਦਿਨ ਇੱਥੇ ਜੋ ਚਿੱਟੇ ਵਰਗੇ ਮਾਰੂ ਨਸ਼ੇ ਨਾਲ ਮੌਤਾਂ ਹੋ ਰਹੀਆਂ ਨੇ।
ਹਾਂਜੀ, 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 ਹਾਂਜੀ,
ਦੋਰਾਹਾ ਸ਼ਹਿਰ ਦੇ ਵਿੱਚ ਵੀ ਪਿਛਲੇ ਹਫ਼ਤੇ ਇੱਕ ਨੌਜਵਾਨ ਬੱਚੇ ਦੀ ਮੌਤ ਹੋਈ ਹੈ, 25 ਸਾਲ ਦਾ ਬੱਚਾ ਸੀਗਾ ਤੇ ਜੋ ਆਪਣੇ ਪਿੱਛੇ ਦੋ ਛੋਟੀਆਂ-ਛੋਟੀਆਂ ਧੀਆਂ ਤੇ ਇੱਕ ਪੁੱਤਰ ਛੱਡ ਗਿਆ।
ਹਾਂਜੀ, ਹਾਂ।
ਤੇ ਤੇ ਤੁਹਾਨੂੰ ਲੱਗਦਾ ਨਹੀਂ ਵੀ ਜੋ ਇਸ ਤਰ੍ਹਾਂ ਤੁਹਾਡੀ ਮੰਗ ਸੀਗੀ, ਜੋ ਤੁਸੀਂ ਮੰਗ ਕਰ ਰਹੇ ਸੀਗੇ ਵੀ ਇੱਥੇ ਅਫੀਮ ਭੁੱਕੀ ਦੇ ਠੇਕੇ ਖੋਲ੍ਹੇ ਜਾਣ, ਪੰਜਾਬ ਵਿੱਚ ਖੇਤੀ ਹੈ ਜੋ ਡੋਡਿਆਂ ਦੀ ਖੇਤੀ ਸ਼ੁਰੂ ਕੀਤੀ ਜਾਵੇ, ਵੀ ਇਸੇ ਮੰਗ ਕਰਕੇ ਹੋ ਸਕਦਾ ਵੀ ਸਰਕਾਰ ਨੇ ਤੁਹਾਡੀ ਜੋ ਕਾਗਜ਼ ਰੱਦ ਕੀਤੇ ਹੋਣ?
ਹਾਂਜੀ। ਹਾਂਜੀ। ਨਹੀਂ ਜੀ, ਕਾਗਜ਼ ਰੱਦ ਨਹੀਂ ਕਰ ਸਕਦੇ।
ਹਾਂ।
ਇਹ ਤਾਂ ਇੱਕ ਜੋ ਵੀ ਗੋਲੀਆਂ, ਟੀਕੇ, ਸਮੈਕ, ਚਿੱਟਾ ਇਹਨਾਂ ਦਾ ਹੀ ਵਿਕਦਾ।
ਹੂੰ
ਇਹਨਾਂ ਨੂੰ ਇਹ ਹੋ ਗਿਆ ਵੀ ਜੇ ਅਸੀਂ ਇਹ ਬੰਦ ਕਰਦੇ ਹਾਂ ਤਾਂ ਸਾਡੇ ਗੋਲੀਆਂ, ਟੀਕੇ, ਸਮੈਕ, ਚਿੱਟਾ ਨਹੀਂ ਵਿਕਣਾ ਹੈਗਾ।
ਹੂੰ ਹੂੰ
ਜੇ ਅਸੀਂ ਠੇਕੇ ਖੋਲ੍ਹਦੇ ਹਾਂ, ਅਸੀਂ ਕਹਿੰਦੇ ਹਾਂ ਵੀ ਖੇਤੀ ਨਾ ਕਰੋ, ਠੇਕੇ ਕਰਾ ਦਿਓ ਤੁਸੀਂ, ਜਿਹੜੀ ਸਾਡੇ ਪੰਜਾਬ ਦੀ ਨੌਜਵਾਨੀ ਪੀੜ੍ਹੀ ਆ, ਨੌਜਵਾਨ ਪੀੜ੍ਹੀ ਆ, ਉਹ ਬਚ ਜੂਗੀ।
ਹੂੰ ਹੂੰ ਹੂੰ। ਚਲੋ ਸਰਦਾਰ ਸਾਹਿਬ, ਤੁਸੀਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਸੀ ਸੰਦੇਸ਼ ਇਹੀ ਦੇਣਾ ਚਾਹੁੰਦੇ ਹਾਂ ਜੀ ਵੀ ਚਲੋ ਜਿਹੜੀ 70% ਮੇਰੀ ਵੋਟ ਆ, ਉਹ ਸਾਰੇ ਲੋਕਾਂ ਨੇ ਮੈਨੂੰ ਫੋਨ ਕਰਕੇ ਪੁੱਛਿਆ।
ਹੂੰ
ਮੈਂ 1 ਜਨਵਰੀ ਤੋਂ ਲੱਗਿਆ ਹੋਇਆ ਸੀ ਆਪਣੀਆਂ ਵੋਟਾਂ ਬਣਾਉਣ।
ਹੂੰ। ਅੱਛਾ ਜੀ।
ਹਾਂਜੀ, ਉਹ ਸਾਰੇ ਮਾਈਆਂ, ਬਜ਼ੁਰਗ ਸਾਰੇ ਕਹਿੰਦੇ ਨੇ ਵੀ ਕੋਈ ਗੱਲ ਨਹੀਂ, ਵੀ ਵੋਟਾਂ ਪਾਉਣੀਆਂ ਤਾਂ ਅਸੀਂ ਤੈਨੂੰ ਦੀ, ਤੂੰ ਦੱਸ ਵੀ ਕਿਹਨੂੰ ਪਾਈਏ। ਮੈਂ ਕਿਹਾ ਵੀ ਕੋਈ ਵੋਟ ਕਿਸੇ ਨੂੰ ਨਹੀਂ ਪਾਉਣੀ, ਜਿੱਥੇ ਤੁਹਾਡਾ ਦਿਲ ਕਰੂਗਾ ਉੱਥੇ ਵੋਟਾਂ ਪਾਓ।
ਹੂੰ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਲੋਕਾਂ ਨੇ ਬਦਲਾਅ ਦੇ ਅਧੀਨ ਲੋਕਾਂ ਨੇ ਵੋਟਾਂ ਪਾਈਆਂ ਸੀ, ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ, ਤੁਹਾਨੂੰ ਲੱਗਦਾ ਪੰਜਾਬ ਦੇ ਵਿੱਚ ਕੋਈ ਬਦਲਾਅ ਆਇਆ, ਨਸ਼ੇ ਨੂੰ ਕੋਈ ਠੱਲ ਪਈ ਹੈ, ਜਾਂ ਜੋ ਇਹਨਾਂ ਨੇ ਵਾਅਦੇ ਤੇ ਦਾਅਵੇ ਕੀਤੇ ਸੀਗੇ ਉਹ ਕੋਈ ਪੂਰੇ ਕੀਤੇ ਨੇ?
ਹਾਂਜੀ ਹਾਂ। ਕੋਈ ਦਾਅਵੇ ਨਹੀਂ ਕਰੇ ਜੀ। ਮੈਂ ਸਰਵਾ ਕਰਿਆ 1 ਜਨਵਰੀ ਤੋਂ, ਲੋਕਾਂ ਦੇ ਸੀਵਰੇਜ ਨਹੀਂ ਪਾਏ ਗਏ, ਸੜਕਾਂ ਨਹੀਂ ਬਣਾਈਆਂ ਗਈਆਂ।
ਹੂੰ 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 ਹੂੰ
ਉਹ ਮਾਈਆਂ ਰੋਂਦੀਆਂ ਤੀਆਂ, ਕਹਿੰਦੀ ਦਿਨੇ ਸਾਡੇ ਲੁੱਟਾਂ ਖੋਹਾਂ ਹੁੰਦੀਆਂ ਨੇ, ਸਾਡੇ ਸੀਵਰੇਜ ਨਹੀਂ, ਪਾਣੀ ਦਾ ਨਿਕਾਲ ਨਹੀਂ, ਸਾਡੇ ਸੜਕਾਂ ਨਹੀਂ ਬਣੀਆਂ।
ਹੂੰ ਹੂੰ ਹੂੰ
ਵੀ ਉਹ ਮਾਈਆਂ ਨੇ ਕਹਿੰਦੇ ਸੀ, ਮੈਂ ਉਹਨਾਂ ਨੂੰ ਮਾਈਆਂ ਨੂੰ ਇਹ ਗੱਲ ਕਹੀ, ਮੈਂ ਕਿਹਾ ਤੁਸੀਂ ਵੋਟਾਂ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਅਤੇ ਆਹ ਸੜਕਾਂ ਅਤੇ ਨਾਲੀਆਂ, ਸੀਵਰੇਜ ਮੈਂ ਖੁਦ ਪਵਾ ਕੇ ਦਊਂਗਾ ਤੁਹਾਨੂੰ।
ਹੂੰ। ਕੇਂਦਰ ਦੇ ਵਿੱਚ ਮੋਦੀ ਸਰਕਾਰ ਆ, ਨਰਿੰਦਰ ਮੋਦੀ ਦੀ ਸਰਕਾਰ ਹੈ, ਤੇ ਲੱਗਦਾ ਕਿ ਦੁਬਾਰਾ ਮੋਦੀ ਸਰਕਾਰ ਆ ਸਕਦੀ ਹੈ ਸੱਤਾ ਦੇ ਵਿੱਚ?
ਹਾਂਜੀ। ਦੇਖੋ ਜੀ, ਜਿਹੜੀਆਂ ਉੱਪਰਲੀਆਂ ਸਰਕਾਰਾਂ ਨੇ, ਸੈਂਟਰ ਦੀਆਂ ਸਰਕਾਰਾਂ ਨੇ, ਉਹ ਸਰਕਾਰਾਂ ਵਧੀਆ ਨੇ।
ਹੂੰ ਹੂੰ।
ਅਸੀਂ ਜੇਤਲੀ ਸਾਹਿਬ ਨਾਲ, ਚਲੋ ਜਿਹੜਾ ਇੱਕ ਇਨਸਾਨ ਇਸ ਦੁਨੀਆ ਦੇ ਵਿੱਚ ਆਇਆ, ਉਹਨੇ ਜਾਣਾ ਵੀ ਆ।
ਹਾਂਜੀ, ਬਿਲਕੁਲ।
ਅਸੀਂ ਡਾਕਟਰ ਧਰਮਵੀਰ ਗਾਂਧੀ ਜੀ, ਅਸੀਂ ਜੇਤਲੀ ਸਾਹਿਬ ਨਾਲ ਮੀਟਿੰਗ ਕਰੀ ਤੀ ਹੈ ਜੀ, ਅਤੇ ਜਦੋਂ ਮੀਟਿੰਗ ਉਹਨਾਂ ਨਾਲ ਕਰੀ, ਉਹ ਕਹਿੰਦੇ ਵੀ ਪੰਜਾਬ ਸਰਕਾਰ ਤੋਂ ਤੁਸੀਂ ਪਾਸ ਕਰਾ ਲਿਆ ਦਿਓ ਇਹ ਮੁੱਦਾ।
ਹੂੰ ਹੂੰ। ਅੱਛਾ ਜੀ।
ਰਾਜਨਾਥ ਜੀ ਦੇ ਉਹਨਾਂ ਨਾਲ ਵੀ ਮੀਟਿੰਗ ਕਰੀ ਸੀ।
ਹਾਂਜੀ।
ਇਸੀ ਮੀਟਿੰਗ ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਵੀ ਪੰਜਾਬ ਸਰਕਾਰ ਤੋਂ ਤੁਸੀਂ ਇਹ ਮੁੱਦਾ ਪਾਸ ਕਰਾ ਕੇ ਲਿਆ ਦਿਓ, ਸਾਨੂੰ ਕੀ ਫਰਕ ਪੈਂਦਾ।
ਖ਼ਸਖਸ ਦੀ ਖੇਤੀ ਵਾਲਾ ਮੁੱਦਾ।
ਹਾਂ ਜੀ।
ਠੀਕ ਹੈ।
ਅਸੀਂ ਪੰਜਾਬ ਦੇ ਵਿੱਚ ਬਹੁਤ ਰੈਲੀਆਂ ਵੀ ਕਰ ਚੁੱਕੇ ਹਾਂ।
ਹਾਂਜੀ।